ਉਹ ਸ਼ਰਮ ਕਰੋ ਓਏ ਲਾਹਣਤੀ ਲੋਕੋ, ਡੁੱਬ ਕੇ ਮਰ ਜਾਓ। ਡੁੱਬ ਕੇ ਕਿਉਂ ਨਹੀਂ ਮਰ ਗਏ ਤੁਸੀਂ ਪੰਜਾਬ ਦੀ ਧਰਤੀ ਦੇ ਉੱਤੇ? ਅੱਜ ਦੇ ਦਿਨ ਬਾਈ ਜੀ, ਜਿਵੇਂ ਦਸੰਬਰ ਦਾ ਮਹੀਨਾ ਚੱਲ ਰਿਹਾ, ਪੋਹ ਦਾ ਮਹੀਨਾ ਚੱਲ ਰਿਹਾ, ਸਭ ਨੂੰ ਪਤਾ ਹੀ ਹੈ ਕਿ ਇਹ ਮਹੀਨਾ ਸਿੱਖ ਕੌਮ ਲਈ ਕਿੰਨਾ ਦੁਖਦਾਈ ਹੈ। ਇਹਨਾਂ ਦਿਨਾਂ ਦੇ ਵਿੱਚ ਸੋਕ ਸਭਾਵਾਂ ਹੁੰਦੀਆਂ ਨੇ ਤੇ ਸਰਹੰਦ ਦੇ ਵਿੱਚ ਬਾਈ ਜੀ ਉਹ ਚੀਜ਼ਾਂ ਨੂੰ ਲੋਕ ਮਹਿਸੂਸ ਕਰਦੇ ਨੇ, ਭੁੰਜੇ ਪੈਂਦੇ ਨੇ, ਹਨਾ। ਜੇ ਇਹਨਾਂ ਲੋਕਾਂ ਨੂੰ ਜਿਹੜੇ ਨਾ ਆ ਭੰਗੜਾ ਪਾ ਰਹੇ ਨੇ, ਦੇਖੋ ਗੁਬਾਰੇ ਗੁਬੂਰੇ ਲਾ ਕੇ, ਢੋਲ ਵਜਾ ਕੇ ਭੰਗੜੇ ਪਾ ਰਹੇ ਨੇ, ਇਹਨਾਂ ਨੂੰ ਕੋਈ ਪੁੱਛੇ ਵੀ ਜੇ ਤੁਹਾਡੇ ਘਰੇ ਕੋਈ ਸੱਤ ਸਾਲ ਦਾ ਜਾਂ ਨੌਂ ਸਾਲ ਦਾ ਪੁੱਤ ਮਰਿਆ ਹੋਵੇ ਤੇ ਦੋ ਜਵਾਨ ਪੁੱਤ ਸ਼ਹੀਦ ਹੋਏ ਹੋਣ, ਦੋ ਜਵਾਨ ਪੁੱਤ ਮਰੇ ਹੋਣ, ਤੁਸੀਂ ਐ ਭੰਗੜੇ ਪਾਓਗੇ, ਐ ਨੱਚੋਗੇ? ਇਹਨਾਂ ਲੋਕਾਂ ਨੂੰ ਲਾਹਣਤਾਂ ਪਾਓ, ਇਹਨਾਂ ਨੂੰ ਲਾਹਣਤਾਂ ਪਾਓ ਤੇ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਵੀ ਇਹਨਾਂ ਦੀ ਕਰਤੂਤ ਪੂਰੀ ਦੁਨੀਆ 'ਚ ਪਤਾ ਲੱਗੇ ਵੀ ਇਹੋ ਜਿਹੇ ਬੇਕਰਤੂਤੇ ਲੋਕ ਵੀ ਰਹਿੰਦੇ ਨੇ। ਬਾਈ ਜੀ, ਪੂਰਾ ਮਾਜਰਾ ਕੀ ਹੈ, ਪੂਰੀ ਕਹਾਣੀ ਕੀ ਹੈ, ਆਜੋ ਆਪਾਂ ਪੂਰੀ ਕਹਾਣੀ ਜਾਣ ਲੈਂਦੇ ਆ। ਤੇ ਇਹ ਬਾਈ ਜੀ ਜਗਦੀਪ ਰੰਧਾਵਾ ਜਿਹੜਾ ਮੁੰਡਾ, ਉਸ ਨੇ ਆਪਦੇ ਅਕਾਊਂਟ ਤੇ ਪਾਈ ਹੋਈ ਸੀ ਤੇ ਉੱਥੋਂ ਆਪਾਂ ਇਹ ਵੀਡੀਓ ਲਈ ਆ। ਬਾਈ ਜੀ, ਬਹੁਤ ਹੀ ਨਿੰਦਣਯੋਗ ਜਿਹੜੀ ਘਟਨਾ ਪੰਜਾਬ ਦੇ ਵਿੱਚ ਵਾਪਰੀ ਹੈ। ਆਜੋ, ਇਹ ਬਡਰੁੱਖਾਂ ਦੇ ਵਿੱਚ ਆ, ਆਜੋ ਪੂਰੀ ਕਹਾਣੀ ਆਪਾਂ ਤੁਹਾਨੂੰ ਸੁਣਾ ਦਿੰਨੇ ਆ।
ਤੁਹਾਡਾ ਕੌਣ ਆ? ਆਗੂ ਅੱਗੇ ਆ ਜਾਓ। ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਏ ਹੈ, ਸਾਹਿਬਜ਼ਾਦਿਆਂ ਦਾ ਦਿਹਾੜਾ ਚੱਲ ਰਿਹਾ ਹੈ, ਬੱਚਿਆਂ ਦਾ ਸ਼ੋਕ ਚੱਲ ਰਿਹਾ ਹੈ, ਇੱਥੇ ਢੋਲ ਵੱਜ ਰਹੇ ਨੇ, ਕੀ ਹੋ ਰਿਹਾ ਹੈ? ਬੱਚਿਆਂ ਦਾ ਸਾਰਾ ਸਮੁੱਚੀ ਕੌਮ, ਸਮੁੱਚਾ ਪੰਥ, ਸਾਰੀ ਦੁਨੀਆ ਮਨਾ ਰਹੀ ਹੈ। ਸਰਕਾਰ ਵੱਲੋਂ ਵੀ ਬਾਲ ਦਿਵਸ ਹੋ ਰਿਹਾ ਹੈ, ਮੋਦੀ ਸਰਕਾਰ ਵੱਲੋਂ ਹੋ ਗਿਆ ਵੀ ਸਾਰੀ ਜਿੰਨੇ ਹੈਗੇ ਵੀ ਬਾਲ ਦਿਵਸ ਮਨਾਓ। ਅਫਸੋਸ ਦੇ ਦਿਹਾੜੇ ਚੱਲ ਰਹੇ ਨੇ ਬੱਚੇ। ਅੱਜ ਚਮਕੌਰ ਸਾਹਿਬ ਦਾ ਦਿਹਾੜਾ ਚੱਲ ਰਿਹਾ, ਉੱਥੇ ਬੱਚੇ ਸ਼ਹੀਦ ਹੋਏ ਨੇ। ਉਦੋਂ ਬਾਅਦ ਸਾਹਿਬਜ਼ਾਦੇ ਸੱਤ ਤੇ ਨੌਂ ਸਾਲ ਦੇ ਨੀਹਾਂ 'ਚ ਸ਼ਹੀਦ ਹੋਏ ਨੇ। ਅਕਾਲ ਤਖਤ ਸਾਹਿਬ ਵੱਲੋਂ ਸਾਰੀ ਦੁਨੀਆ ਨੂੰ ਹੁਕਮ ਹੈ ਵੀ ਕਿਸੇ ਨੇ ਮਠਿਆਈ ਨਹੀਂ ਬਣਾਉਣੀ, ਢੋਲ ਨਹੀਂ ਵਜਾਉਣੇ, ਖੁਸ਼ੀਆਂ ਨਹੀਂ ਮਨਾਉਣੀਆਂ।
ਖੁਸ਼ੀ ਨਹੀਂ ਕਿਸੇ ਨੇ ਮਨਾਉਣੀ ਹੈਗੀ।
ਇਹ ਤੁਸੀਂ ਕੀ ਕਰ ਰਹੇ ਹੋ? ਇਹ ਇਹ ਕੀ ਹੋ ਰਿਹਾ ਹੈ?
ਇਹਦਾ ਜਵਾਬ ਹੈਗਾ ਕਿਸੇ ਕੋਲੇ ਜੀ? ਆ ਜਾਓ, ਆ ਜਾ ਇੱਕ ਮਿੰਟ, ਆਓ, ਆ ਜਾਓ ਜੀ।
ਆ ਜਾ ਅੱਗੇ, ਆ ਜਾ ਅੱਗੇ।
ਨਹੀਂ, ਗੱਲ ਕਰਨ ਦਾ ਹੱਕ ਆਓ ਜੀ।
ਬਈ ਜੀ ਗੱਲ ਸਾਰਾ ਦ- ਅ, ਸਕੂਲਾਂ ਦੇ ਵਿੱਚ ਲੈਕਚਰ ਹੋ ਰਹੇ ਨੇ ਬੱਚਿਆਂ ਨੂੰ, ਸਾਰੇ ਕਿਤੇ ਹੋ ਰਹੇ ਨੇ।
ਅਸੀਂ ਵੀ ਚਾਹੁੰਦੇ ਆ ਕੋਈ ਬੇਗਾਨੇ। ਇੱਕ ਇੱਕ ਮਿੰਟ ਸੁਣੋ ਜੀ।
ਦੇਖੋ ਤੁਸੀਂ, ਠੀਕ ਆ, ਤੁਹਾਡੀ ਗੱਲ ਠੀਕ ਹੈ ਜੀ। ਤੁਸੀਂ ਆਪਣੇ ਦੇਖੋ, ਅਸੀਂ ਆਪਣੇ ਹਿਸਾਬ ਨਾਲ ਦੇਖੋ ਸਾ- ਮੇਰੀ ਗੱਲ ਸੁਣੋ, ਦੇਖੋ ਅਸੀਂ ਹਾਂਜੀ
ਆਪਣਾ ਸਾਹਿਬ ਨਹੀਂ ਸੁਣ ਗੱਲ, ਮੇਰੀ ਗੱਲ ਸੁਣੋ। ਸਾਹਿਬ ਨਹੀਂ, ਸਾਹਿਬ ਕਾਹਦਾ ਇਹ? ਇੱਥੇ ਹੁਣ ਆਪ ਤੁਸੀਂ ਬਡਰੁੱਖਾਂ ਦੇ ਹੋ, ਇਤਿਹਾਸ ਤੇ
ਹਾਂਜੀ।
ਨਾ ਨਾ, ਬਡਰੁੱਖਾਂ ਦੇ ਨਹੀਂ, ਬਡਰੁੱਖਾਂ ਦੇ ਨਹੀਂ ਹੈਗੇ ਤੁਸੀਂ, ਹਨਾ?
ਲੱਗਣਾ ਹੈ। ਇੱਥੇ ਹੀ
ਨਹੀਂ, ਮੈਂ ਮੈਂ
ਬਾਹਰਲਾ ਪਿੰਡ ਆ ਤੁਹਾਡਾ, ਬਡਰੁੱਖਾਂ ਦੇ ਨਹੀਂ ਹੈਗੇ।
ਕਿੱਥੇ ਹੋ ਤੁਸੀਂ?
ਸਮਾਣਾ, ਸਮਾਣੇ, ਸਮਾਣਾ।
ਇੱਥੇ ਇੱਥੇ ਸਾਡੇ ਲੋਕ ਸਿੱਖ ਲੋਕ ਰਹਿੰਦੇ ਨੇ, ਇੱਥੇ ਮੁਸਲਮਾਨ ਵੀ ਰਹਿੰਦੇ ਨੇ,
ਸਮਾਣੇ ਤੋਂ ਆ। ਸਮਾਣੇ ਤੋਂ ਏਡੀ ਦੂਰ।
ਹਾਂਜੀ ਹਾਂਜੀ।
ਇੱਥੇ ਹਿੰਦੂ ਵੀ ਰਹਿੰਦੇ ਨੇ, ਹੋਰ ਕੋਈ ਤਾਂ ਚੌਥਾ ਇੱਥੇ ਹੈ ਨਹੀਂ। ਬਾਕੀ ਤੁਸੀਂ ਇੱਥੇ ਆ ਕੇ ਖੁਸ਼ੀਆਂ ਮਨਾ ਰਹੇ ਹੋ, ਢੋਲ ਵੱਜ ਰਹੇ ਨੇ ਇੱਥੇ।
ਨਹੀਂ ਦੇਖੋ,
ਹੁਣ ਇੱਥੇ ਹੋਰ ਵੀ ਜਥੇ ਇਕੱਠੇ ਹੋ ਰਹੇ ਨੇ ਜਥੇਬੰਦੀਆਂ।
ਇੱਥੇ ਕੱਲ ਨੂੰ ਕੋਈ ਲੜਾਈ ਝਗੜਾ ਹੋਗਾ, ਜ਼ਿੰਮੇਵਾਰ ਤੁਸੀਂ ਹੋ।
ਕਿਹਦੇ ਘਰ ਹੈ ਭਾਈ? ਕਿਹਦੇ ਹੋ ਰਿਹਾ ਘਰੇ?
ਇਹ ਤਾਂ ਟਕਰਾ
ਇਹ ਘਰ ਕੀ
ਨਹੀਂ, ਮੈਂ
ਮਾਲਕ ਕੌਣ ਹੈ? ਇਹਦਾ ਇਹਦਾ ਨੰਬਰ ਦਾ
ਬਾਈ ਜੀ? ਇਹ ਕਿਹਦਾ ਕਿਹਦਾ ਘਰ ਹੈ?
ਨਹੀਂ, ਮੈਂ- ਮੇਰੀ ਗੱਲ ਸੁਣੋ ਜੀ।
ਕਿਹਦਾ ਨਾਂ ਲਿਖ ਲਓ, ਇਹਦਾ ਦਰਜ ਕਰ ਲਓ।
ਘਰ ਘਰ ਕਿਹਦਾ ਬਈ?
ਦੇਖੋ ਤੁਸੀਂ ਗੱਲ ਠੀਕ ਹੈ ਜੀ, ਆਹ
ਘਰ ਵਾਲਾ ਸੱਦੋ ਮਾਲਕ।
ਹਾਂ ਯਾਰ, ਖੁਸ਼ੀਆਂ ਮਨਾਈਆਂ ਜਾ ਰਹੀਆਂ
ਸਾਰੇ ਸਾਡੇ ਨਾਲ ਨੇ, ਪਿੰਡ ਦੇ ਨੇ, ਪਿੰਡ ਦੇ, ਸਾਰੇ
ਓ
ਬੱਚੇ
ਪਿੰਡ ਦੇ ਨੇ ਜੀ।
ਯਾਰ, ਇਹ ਤਾਂ ਸਾਡੀਆਂ ਮਾਵਾਂ
ਸਾਡੇ ਹਿੰਦ
ਹਾਂ ਚਲੋ, ਮੈਂ ਬਾਹਰੋਂ ਅੱਜ, ਠੀਕ ਆ, ਮੈਂ ਮੰਨਦਾ।
ਭੈਣਾਂ ਨੇ ਸਾਡੀਆਂ।
ਇਹ ਆਪਣੇ ਆਪ ਨੂੰ ਉਸੇ ਸਮਾਣੇ ਦੇ ਦੱਸ ਰਹੇ ਨੇ ਜਿਹੜੇ ਸਮਾਣੇ ਦੇ ਦੋ ਜਲਾਦਾਂ ਨੇ ਛੋਟੇ-ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ, ਉਹਨਾਂ ਦੇ ਗਲ ਦੇ ਉੱਤੇ ਜਿਹੜੀ ਛੁਰੀ ਚਲਾਈ ਸੀ। ਤਾਂ ਦੋਸਤੋ, ਉਹ ਉਸ ਟਾਈਮ ਦੇ ਜਲਾਦ ਸੀ, ਪਰ ਅੱਜ ਦੇ ਟਾਈਮ ਇਹਨਾਂ ਨੂੰ ਕੀ ਕਹਿਣਾ ਚਾਹੋਗੇ? ਉਹਨਾਂ ਨੇ ਸ਼ਹੀਦ ਕੀਤਾ ਸੀ, ਇਹ ਸ਼ਹੀਦ ਤੇ ਸ਼ਹੀਦੀ ਤੇ ਖੁਸ਼ੀ ਮਨਾ ਰਹੇ ਨੇ।
ਨਸੀਬ ਚਮਕਦੇ ਅਤੇ ਕਿਸਮਤ ਬਦਲਦੇ ਦੇਰ ਨਹੀਂ ਲੱਗਦੀ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਰੇਸ਼ਾਨੀ ਜਿਵੇਂ ਪਿਆਰ ਚ ਧੋਖਾ, ਲਵ ਮੈਰਿਜ, ਵਸ਼ੀਕਰਨ ਕਰਵਾਉਣਾ ਜਾਂ ਤੁੜਵਾਉਣਾ, ਸੌਤਨ ਦੁਸ਼ਮਣ ਦਾ ਖਾਤਮਾ, ਪਤੀ ਪਤਨੀ ਚ ਝਗੜਾ, ਤਲਾਕ ਕੇਸ, ਵਿਦੇਸ਼ ਚ ਪੱਕੇ ਹੋਣਾ, ਕਰਜ਼ਾ ਮੁਕਤੀ, ਔਲਾਦ ਸੁੱਖ।